ਮੇਰੀ ਬੇਟੀ ਦਾ ਮੇਰੇ ਜਿਉਂਦੇ ਜੀ ਕਾਰਜ ਕਰਵਾ ਦੇ ਤਾਂ ਕਿ ਮੈਨੂੰ ਆਪ ਵੀ ਭੈਣਾਂ ਭਰਾਵਾਂ ਦਾ ਓਟ ਆਸਰਾ, ਮੇਰਾ ਕੋਈ ਨਹੀਂ। ਮੇਰੇ ਤੁਸੀਂ ਹੋ, ਤੁਸੀਂ ਮੇਰੀ ਬਾਂਹ ਫੜੋ, ਮੇਰੀ ਪੋਤਰੀ ਦਾ ਵਿਆਹ ਕਰਵਾ ਦਿਓ। ਆਪ ਜੀ ਦਾ ਧੰਨਵਾਦ।
ਕਿ ਬੱਚੀ ਦੇ ਵਿਆਹ ਕਾਰਜਾਂ ਵਾਸਤੇ ਸੰਗਤ ਨੇ ਬਹੁਤ ਸਹਾਇਤਾ ਕੀਤੀ ਹੈ। ਸਾਰੇ ਪ੍ਰਬੰਧ ਬੱਚੀ ਦੇ ਵਿਆਹ ਕਾਰਜਾਂ ਦੇ ਹੋ ਚੁੱਕੇ ਨੇ। ਸੰਗਤ ਨੂੰ ਬੇਨਤੀ ਹੈ ਕਿ ਹੁਣ ਪਰਿਵਾਰ ਵੱਲੋਂ ਕਿ ਕਿਸੇ ਤਰ੍ਹਾਂ ਦੀ ਕੋਈ ਵੀ ਸਹਾਇਤਾ ਜਿਹੜੀ ਹੈ, ਪਰਿਵਾਰ ਨੂੰ ਬੱਚੀ ਦੇ ਇਹਨਾਂ ਕਾਰਜਾਂ ਵਾਸਤੇ ਲੋੜੀਂਦੀ ਨਹੀਂ ਹੈ। ਕੋਈ ਵੀ ਸਹਾਇਤਾ ਇਸ ਵੇਲੇ ਨਹੀਂ ਚਾਹੀਦੀ। ਜੇਕਰ ਪਰਿਵਾਰ ਨੂੰ ਕਿਸੇ ਤਰ੍ਹਾਂ ਦੇ ਸੰਗਤ ਦੇ ਕੋਲੋਂ ਕੋਈ ਸਹਿਯੋਗ, ਸੰਗਤ ਦੇ ਕੋਲੋਂ ਕੋਈ ਸਹਾਇਤਾ ਚਾਹੀਦੀ ਹੋਏਗੀ ਤੇ ਉਹ ਸੰਗਤ ਨੂੰ ਬੇਨਤੀ ਜ਼ਰੂਰ ਕਰ ਦਿੱਤੀ ਜਾਏਗੀ। ਇਹ ਸਾਰੀ ਦੀ ਸਾਰੀ ਸੇਵਾ your society UK ਦੇ ਵੱਲੋਂ ਇਹ ਸਾਰੀ ਸੇਵਾ, ਉਹ ਸਾਰੀ ਜ਼ਿੰਮੇਵਾਰੀ ਇਸ ਬੱਚੀ ਦੇ ਵਿਆਹ ਕਾਰਜਾਂ ਦੀ ਕੀਤੀ ਗਈ ਹੈ। ਫਿਰ ਵੀ ਸਾਰਾ ਖਾਲਸਾ ਪੰਥ ਸਰਦਾਰ ਖਜਾਨ ਸਿੰਘ ਜੀ ਅਤੇ ਉਹਨਾਂ ਦੇ ਪਰਿਵਾਰ ਦੇ ਨਾਲ ਹੈ, ਕਿਉਂਕਿ ਜਦ ਅਸੀਂ ਆ ਕੇ ਉਹਨਾਂ ਨੂੰ ਮਿਲੇ ਹਾਂ, ਉਹ ਸਾਰਾ ਵਾਰਤਾਲਾਪ ਜੋ 1978 ਵੇਲੇ ਹੋਇਆ, 1978 ਤੋਂ ਬਾਅਦ ਵਿੱਚ ਹੋਇਆ, ਜੋ ਜੋ ਤਸ਼ੱਦਦ ਇਹਨਾਂ ਤੇ ਹੋਇਆ, ਜੋ ਜੋ ਨੁਕਸਾਨ ਇਹਨਾਂ ਦਾ ਪਰਿਵਾਰ ਦਾ, ਪ੍ਰਾਪਰਟੀ ਦਾ ਨੁਕਸਾਨ ਜਿਹੜਾ ਸੀ ਉਹ ਹੋਇਆ, ਉਹ ਸਾਰੀ ਵਾਰਤਾਲਾਪ ਆ ਕੇ ਵੀ ਇਹਨਾਂ ਦੇ ਪਾਸੋਂ ਸੁਣੀ ਹੈ। ਮਨ ਨੂੰ ਬਹੁਤ ਦੁੱਖ ਵੀ ਲੱਗਾ ਕਿ ਐਸੇ ਸੰਘਰਸ਼ੀ ਪਰਿਵਾਰ ਜਿਨ੍ਹਾਂ ਨੇ police ਦਾ ਤਸ਼ੱਦਦ ਝੱਲਿਆ ਹੋਵੇ, ਜਿਨ੍ਹਾਂ ਨੇ ਆਪਣਾ ਨੁਕਸਾਨ ਸਿੱਖ ਸੰਘਰਸ਼ ਵਿੱਚ ਕਰਵਾਇਆ ਹੋਵੇ, ਤੇ ਉਹ ਪਰਿਵਾਰ ਸਾਡੇ ਸਾਰਿਆਂ ਦੀ ਨਜ਼ਰ ਤੋਂ ਹੁਣ ਤੱਕ ਅਣਗੌਲੇ ਨੇ। ਔਰ ਸੋਸ਼ਲ ਮੀਡੀਆ ਤੇ ਇਹ ਸਾਰੀਆਂ ਪੋਸਟਾਂ ਪੈਣ ਤੋਂ ਬਾਅਦ ਪਰਿਵਾਰ ਤੱਕ ਸੰਗਤ ਨੇ ਪਹੁੰਚ ਕੀਤੀ ਹੈ। ਜਿਨ੍ਹਾਂ ਜਿਨ੍ਹਾਂ ਨੇ ਤਨ ਮਨ ਧਨ ਕਰਕੇ ਇਸ ਬੱਚੀ ਦੇ ਕਾਰਜਾਂ ਵਾਸਤੇ ਸਹਿਯੋਗ ਕੀਤਾ ਹੈ, ਸਰਦਾਰ ਖਜਾਨ ਸਿੰਘ ਜੀ ਵੱਲੋਂ ਔਰ ਬਾਬਾ ਜੀ ਜੱਬੋਵਾਲ ਵਾਲਿਆਂ ਵੱਲੋਂ, ਜੋ ਸ਼ੁਰੂ ਤੋਂ ਹੀ ਇਸ ਪਰਿਵਾਰ ਦੇ ਨਾਲ ਜੁੜੇ ਹੋਏ ਨੇ, ਸ਼ੁਰੂ ਤੋਂ ਹੀ ਪਰਿਵਾਰ ਦੇ ਨਾਲ ਮਕਾਨ ਬਣਾ ਕੇ ਦੇਣ ਦੀ ਸਹਾਇਤਾ ਉਹਨਾਂ ਵੱਲੋਂ ਕੀਤੀ ਗਈ ਹੈ ਔਰ ਪੈਨਸ਼ਨ ਦੇ ਤੌਰ ਤੇ ਹਰ ਮਹੀਨੇ ਜਿਹੜੀ ਸਹਾਇਤਾ ਹੈ ਉਹ ਸਰਦਾਰ ਖਜਾਨ ਸਿੰਘ ਜੀ ਹੋਰਾਂ ਦੀ ਕੀਤੀ ਜਾ ਰਹੀ ਹੈ। ਉਹਨਾਂ ਸਾਰਿਆਂ ਦਾ ਸਰਦਾਰ ਖਜਾਨ ਸਿੰਘ ਜੀ ਵੱਲੋਂ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ। ਬੱਚੀ ਦੇ ਵਿਆਹ ਕਾਰਜਾਂ ਦੀਆਂ ਸਰਦਾਰ ਖਜਾਨ ਸਿੰਘ ਜੀ ਹੋਰਾਂ ਨੂੰ ਬਹੁਤ ਬਹੁਤ ਵਧਾਈਆਂ ਨੇ। ਇਹ ਬੱਚੀ ਇਸ ਪਰਿਵਾਰ ਦੀ ਬੱਚੀ ਨਹੀਂ, ਇਹ ਸੰਘਰਸ਼ੀ ਪਰਿਵਾਰ ਦੀ ਬੱਚੀ ਹੈ, ਇਹ ਪੰਥ ਦੀ ਬੱਚੀ ਹੈ। ਸਤਿਗੁਰੂ ਮਿਹਰ ਕਰਨ, ਇਸ ਬੱਚੀ ਨੂੰ ਗ੍ਰਹਿਸਤੀ ਦੇ ਸਾਰੇ ਸੁੱਖ ਪ੍ਰਦਾਨ ਕਰਨ। ਵਾਹਿਗੁਰੂ ਜੀ ਕਾ ਖਾਲਸਾ।
ਬੋਲੇ ਸੋ ਨਿਹਾਲ।
ਮੇਰੀ ਬੇਟੀ ਦਾ ਮੇਰੇ ਜਿਉਂਦੇ ਜੀ ਕਾਰਜ ਕਰਵਾ ਦੇ ਤਾਂ ਕਿ ਮੈਨੂੰ ਆਪ ਵੀ ਭੈਣਾਂ ਭਰਾਵਾਂ ਦਾ ਓਟ ਆਸਰਾ, ਮੇਰਾ ਕੋਈ ਨਹੀਂ। ਮੇਰੇ ਤੁਸੀਂ ਹੋ, ਤੁਸੀਂ ਮੇਰੀ ਬਾਂਹ ਫੜੋ, ਮੇਰੀ ਪੋਤਰੀ ਦਾ ਵਿਆਹ ਕਰਵਾ ਦਿਓ। ਆਪ ਜੀ ਦਾ ਧੰਨਵਾਦ।
ਕਿ ਬੱਚੀ ਦੇ ਵਿਆਹ ਕਾਰਜਾਂ ਵਾਸਤੇ ਸੰਗਤ ਨੇ ਬਹੁਤ ਸਹਾਇਤਾ ਕੀਤੀ ਹੈ। ਸਾਰੇ ਪ੍ਰਬੰਧ ਬੱਚੀ ਦੇ ਵਿਆਹ ਕਾਰਜਾਂ ਦੇ ਹੋ ਚੁੱਕੇ ਨੇ। ਸੰਗਤ ਨੂੰ ਬੇਨਤੀ ਹੈ ਕਿ ਹੁਣ ਪਰਿਵਾਰ ਵੱਲੋਂ ਕਿ ਕਿਸੇ ਤਰ੍ਹਾਂ ਦੀ ਕੋਈ ਵੀ ਸਹਾਇਤਾ ਜਿਹੜੀ ਹੈ ਉਹ ਪਰਿਵਾਰ ਨੂੰ ਬੱਚੀ ਦੇ ਇਹਨਾਂ ਕਾਰਜਾਂ ਵਾਸਤੇ ਲੋੜੀਂਦੀ ਨਹੀਂ ਹੈ। ਕੋਈ ਵੀ ਸਹਾਇਤਾ ਇਸ ਵੇਲੇ ਨਹੀਂ ਚਾਹੀਦੀ। ਜੇਕਰ ਪਰਿਵਾਰ ਨੂੰ ਕਿਸੇ ਤਰ੍ਹਾਂ ਦੇ ਸੰਗਤ ਦੇ ਕੋਲੋਂ ਕੋਈ ਸਹਿਯੋਗ, ਸੰਗਤ ਦੇ ਕੋਲੋਂ ਕੋਈ ਸਹਾਇਤਾ ਚਾਹੀਦੀ ਹੋਏਗੀ ਤੇ ਉਹ ਸੰਗਤ ਨੂੰ ਬੇਨਤੀ ਜ਼ਰੂਰ ਕਰ ਦਿੱਤੀ ਜਾਏਗੀ। ਇਹ ਸਾਰੀ ਦੀ ਸਾਰੀ ਸੇਵਾ your society UK ਦੇ ਵੱਲੋਂ ਇਹ ਸਾਰੀ ਸੇਵਾ, ਉਹ ਸਾਰੀ ਜ਼ਿੰਮੇਵਾਰੀ ਇਸ ਬੱਚੀ ਦੇ ਵਿਆਹ ਕਾਰਜਾਂ ਦੀ ਕੀਤੀ ਗਈ ਹੈ। ਫਿਰ ਵੀ ਸਾਰਾ ਖਾਲਸਾ ਪੰਥ ਸਰਦਾਰ ਖਜਾਨ ਸਿੰਘ ਜੀ ਅਤੇ ਉਹਨਾਂ ਦੇ ਪਰਿਵਾਰ ਦੇ ਨਾਲ ਹੈ, ਕਿਉਂਕਿ ਜਦ ਅਸੀਂ ਆ ਕੇ ਉਹਨਾਂ ਨੂੰ ਮਿਲੇ ਹਾਂ, ਉਹ ਸਾਰਾ ਵਾਰਤਾਲਾਪ ਜੋ 1978 ਵੇਲੇ ਹੋਇਆ, 1978 ਤੋਂ ਬਾਅਦ ਵਿੱਚ ਹੋਇਆ, ਜੋ ਜੋ ਤਸ਼ੱਦਦ ਇਹਨਾਂ ਤੇ ਹੋਇਆ, ਜੋ ਜੋ ਨੁਕਸਾਨ ਇਹਨਾਂ ਦਾ ਪਰਿਵਾਰ ਦਾ ਪ੍ਰਾਪਰਟੀ ਦਾ ਨੁਕਸਾਨ ਜਿਹੜਾ ਸੀ ਉਹ ਹੋਇਆ, ਉਹ ਸਾਰੀ ਵਾਰਤਾਲਾਪ ਆ ਕੇ ਵੀ ਇਹਨਾਂ ਦੇ ਪਾਸੋਂ ਸੁਣੀ ਹੈ। ਮਨ ਨੂੰ ਬਹੁਤ ਦੁੱਖ ਵੀ ਲੱਗਾ ਕਿ ਐਸੇ ਸੰਘਰਸ਼ੀ ਪਰਿਵਾਰ ਜਿਨ੍ਹਾਂ ਨੇ police ਦਾ ਤਸ਼ੱਦਦ ਝੱਲਿਆ ਹੋਵੇ, ਜਿਨ੍ਹਾਂ ਨੇ ਆਪਣਾ ਨੁਕਸਾਨ ਸਿੱਖ ਸੰਘਰਸ਼ ਵਿੱਚ ਕਰਵਾਇਆ ਹੋਵੇ, ਤੇ ਉਹ ਪਰਿਵਾਰ ਸਾਡੇ ਸਾਰਿਆਂ ਦੀ ਨਜ਼ਰ ਤੋਂ ਹੁਣ ਤੱਕ ਅਣਗੌਲੇ ਨੇ। ਔਰ ਸੋਸ਼ਲ ਮੀਡੀਆ ਤੇ ਇਹ ਸਾਰੀਆਂ ਪੋਸਟਾਂ ਪੈਣ ਤੋਂ ਬਾਅਦ ਪਰਿਵਾਰ ਤੱਕ ਸੰਗਤ ਨੇ ਪਹੁੰਚ ਕੀਤੀ ਹੈ। ਜਿਨ੍ਹਾਂ ਜਿਨ੍ਹਾਂ ਨੇ ਤਨ ਮਨ ਧਨ ਕਰਕੇ ਇਸ ਬੱਚੀ ਦੇ ਕਾਰਜਾਂ ਵਾਸਤੇ ਸਹਿਯੋਗ ਕੀਤਾ ਸਰਦਾਰ ਖਜਾਨ ਸਿੰਘ ਜੀ ਵੱਲੋਂ ਔਰ ਬਾਬਾ ਜੀ ਜੱਬੋਵਾਲ ਵਾਲਿਆਂ ਵੱਲੋਂ, ਜੋ ਸ਼ੁਰੂ ਤੋਂ ਹੀ ਇਸ ਪਰਿਵਾਰ ਦੇ ਨਾਲ ਜੁੜੇ ਹੋਏ ਨੇ, ਸ਼ੁਰੂ ਤੋਂ ਹੀ ਪਰਿਵਾਰ ਦੇ ਨਾਲ ਮਕਾਨ ਬਣਾ ਕੇ ਦੇਣ ਦੀ ਸਹਾਇਤਾ ਉਹਨਾਂ ਵੱਲੋਂ ਕੀਤੀ ਗਈ ਹੈ ਔਰ ਪੈਨਸ਼ਨ ਦੇ ਤੌਰ ਤੇ ਹਰ ਮਹੀਨੇ ਜਿਹੜੀ ਸਹਾਇਤਾ ਹੈ ਉਹ ਸਰਦਾਰ ਖਜਾਨ ਸਿੰਘ ਜੀ ਹੋਰਾਂ ਦੀ ਕੀਤੀ ਜਾ ਰਹੀ ਹੈ। ਉਹਨਾਂ ਸਾਰਿਆਂ ਦਾ ਸਰਦਾਰ ਖਜਾਨ ਸਿੰਘ ਜੀ ਵੱਲੋਂ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ। ਬੱਚੀ ਦੇ ਵਿਆਹ ਕਾਰਜਾਂ ਦੀਆਂ ਸਰਦਾਰ ਖਜਾਨ ਸਿੰਘ ਜੀ ਹੋਰਾਂ ਨੂੰ ਬਹੁਤ ਬਹੁਤ ਵਧਾਈਆਂ ਨੇ। ਇਹ ਬੱਚੀ ਇਸ ਪਰਿਵਾਰ ਦੀ ਬੱਚੀ ਨਹੀਂ, ਇਹ ਸੰਘਰਸ਼ੀ ਪਰਿਵਾਰ ਦੀ ਬੱਚੀ ਹੈ, ਇਹ ਪੰਥ ਦੀ ਬੱਚੀ ਹੈ। ਸਤਿਗੁਰੂ ਮਿਹਰ ਕਰਨ, ਇਸ ਬੱਚੀ ਨੂੰ ਗ੍ਰਹਿਸਤੀ ਦੇ ਸਾਰੇ ਸੁੱਖ ਪ੍ਰਦਾਨ ਕਰਨ। ਵਾਹਿਗੁਰੂ ਜੀ ਕਾ ਖਾਲਸਾ।
ਬੋਲੇ ਸੋ ਨਿਹਾਲ।